ਇੱਕ ਮਾਂ ਹੋ ਕੇ ਬਾਬੇ ਨਾਨਕ ਤੋਂ ਬੜੇ ਹੀ ਵਰ ਮੰਗਦੀ ਹਾਂ ਵੀ ਹੇ ਬਾਬਾ ਨਾਨਕਾ, ਤੈਂ ਮੈਨੂੰ ਬੱਚਾ ਦਿੱਤਾ, ਇਹ ਬੱਚੇ ਦੇ ਸੀਸ ਭਰਿਆ ਹੱਥ ਰੱਖੀ। ਮੈਂ ਇੱਕ ਨਿਮਾਣੀ ਮਾਂ, ਜਨਮ ਦੇਣ ਵਾਲੀ ਮਾਂ ਸੀ। ਬਾਕੀ ਤੈਂ ਦੀਆਂ ਮਾਵਾਂ ਬਾਹਰੇ ਬੈਠੀਆਂ ਨੇ, ਬਾਹਰੇ ਸੀਸਵਾਦ ਦੇਈ ਜਾਂਦੀਆਂ ਨੇ। ਬਾਕੀ ਇਹੀ ਮੇਰੀ ਬੋਲਬਾਣੀ ਆ ਵੀ ਮੇਰੇ ਬੱਚੇ ਦੇ ਸਿਰ ਤੇ ਲੋਕੋ, ਵੀਰੋ, ਭੈਣੋ, ਜਿਵੇਂ ਤੁਸੀਂ ਪਹਿਲਾਂ ਤੋਂ ਸਿਰ ਤੇ ਹੱਥ ਧਰਿਆ ਤੀਹ ਸਾਲ ਪੁਰਾਣਾ, ਉਹ ਹੱਥ ਹੁਣ ਵੀ ਤੁਹਾਨੂੰ ਧਰਨਾ ਪਊਗਾ। ਜੇ ਅੱਜ ਉਹਦਾ ਡੈਡੀ ਹੁੰਦਾ, ਅੱਜ ਉਹਨੂੰ ਇੰਨਾ ਚਾਅ ਹੋਣਾ ਸੀ ਵੀ ਜਿੰਨਾ ਵੀ ਕਹੇ, ਚਲੋ ਉਹ ਤਾਂ ਆਪਾਂ ਕਹਿ ਨਹੀਂ ਸਕਦੇ, ਮਹਾਰਾਜ ਦੀ ਮਰਜ਼ੀ ਆ। ਹੋਰ ਮੈਂ ਇੰਨਾ ਕੁਛ ਬੋਲਦੀ ਕਰਦੀ, ਹੇ ਬਾਬਾ ਨਾਨਕਾ, ਆਪਦੇ ਬੱਚੇ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੀਂ ਦਾਤਿਆ।